Hello everybody, I hope ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਸੋ ਅੱਜ ਦਾ ਜਿਹੜਾ ਟੌਪਿਕ ਹੈ ਨਾ, ਅਕਸਰ ਜਦੋਂ ਕਈ ਵਾਰ ਪੇਰੈਂਟ ਮੇਰੇ ਨਾਲ ਕੰਟੈਕਟ ਕਰਦੇ ਨੇ ਨਾ, ਉਹ ਕਹਿੰਦੇ ਕਿ ਸਾਡੇ ਬੱਚੇ ਨੂੰ ਪ੍ਰੋਬਲਮ ਆ, ਅਸੀਂ ਆਪਣੇ ਬੱਚੇ ਨੂੰ ਕਾਉਂਸਲਿੰਗ ਦਿਵਾਉਣਾ ਚਾਹੁੰਦੇ ਹਾਂ, ਅਸੀਂ ਸਾਡਾ ਬੱਚਾ ਨਹੀਂ ਠੀਕ ਬਿਹੇਵ ਕਰ ਰਿਹਾ। ਸੋ ਸਭ ਤੋਂ ਪਹਿਲਾਂ ਮੋਸਟ ਆਫ the time ਜਦੋਂ ਲੋਕ ਮੇਰੇ ਕੋਲ ਆਉਂਦੇ ਆ, ਮੈਂ ਸਭ ਤੋਂ ਬੱਚੇ ਤੋਂ ਪਹਿਲਾਂ ਇੱਕ ਪੇਰੈਂਟ ਦੀ ਕਾਉਂਸਲਿੰਗ ਕਰਦੀ ਹਾਂ। ਮੈਂ ਇੱਕ ਪੇਰੈਂਟ ਨਾਲ ਮਿਲਦੀ ਹਾਂ ਬੱਚੇ ਨੂੰ ਨਾਲੋਂ ਮਿਲਣ ਤੋਂ ਪਹਿਲਾਂ, because ਹੁੰਦਾ ਕੀ ਆ ਕਿ ਅਸੀਂ ਬੱਚੇ ਦਾ ਰਿਐਕਸ਼ਨ ਤਾਂ ਪ੍ਰੋਬਲਮੈਟਿਕ ਮੰਨਦੇ ਆ, ਅਸੀਂ ਮੰਨਦੇ ਆ ਕਿ ਬੱਚਾ ਰਿਐਕਟ ਇਸ ਤਰੀਕੇ ਨਾਲ ਕਰ ਰਿਹਾ ਵਾ, ਪਰ ਅਸੀਂ ਆਪ ਦਾ ਰਿਐਕਸ਼ਨ ਨਹੀਂ ਦੇਖਦੇ ਕਿ। ਸੋ ਜਦੋਂ ਵੀ ਬੱਚੇ ਦਾ ਰਿਐਕਸ਼ਨ ਅਸੀਂ ਫੋਰ ਐਗਜ਼ਾਮਪਲ ਕਰਦੇ ਕਿ ਜਦੋਂ ਵੀਡੀਓ ਗੇਮ ਬੰਦ ਕਰ ਦਿੰਦਾ ਬੱਚਾ, ਐ ਰਿਐਕਟ ਕਰਦਾ ਵਾ, ਜਦੋਂ ਅਸੀਂ you know ਹਾਂ ਜਦੋਂ ਸਾਡਾ ਬੱਚਾ ਸਟੋਰ ਜਾਂਦਾ ਉਹ ਐਵੇਂ ਰਿਐਕਟ ਕਰਦਾ, ਜਾਂ ਸਾਡੇ ਬੱਚੇ ਦੇ ਸਕੂਲ ਦੇ ਵਿੱਚ ਇੱਦਾਂ, ਅਸੀਂ ਇਹ ਭੁੱਲ ਜਾਂਦੇ ਹਾਂ ਵੀ ਬੱਚੇ ਦਾ ਤਾਂ ਜਿਹੜਾ ਰਿਐਕਸ਼ਨ ਨਿਕਲਦਾ ਨਿਕਲਦਾ, ਪਰ ਉਹਦੇ ਉਹਦੇ ਨਾਲ ਸਾਡਾ ਵੀ ਰਿਐਕਸ਼ਨ ਨਿਕਲਦਾ ਉੱਥੋਂ। ਐਂਡ ਅਸੀਂ ਉਹ ਚੀਜ਼ ਦੀ ਗੱਲ ਕਰਨਾ, ਉਸ ਚੀਜ਼ ਨੂੰ ਮੈਨੇਜ ਕਰਨਾ ਭੁੱਲ ਜਾਂਦੇ ਹਾਂ ਵੀ ਸਾਡਾ ਰਿਐਕਸ਼ਨ ਕੀ ਆ। ਸੋ ਇਸ ਕਰਕੇ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹੀ ਦੱਸਣਾ ਮੰਗਦੀ ਹਾਂ ਕਿ ਜਦੋਂ ਤੁਸੀਂ ਆਪਣੇ ਤੁਹਾਡੇ ਬੱਚੇ ਦਾ ਜਿਹੜਾ ਰਿਐਕਸ਼ਨ ਆ ਉਹ ਪ੍ਰੋਬਲਮੈਟਿਕ ਆ, ਤੁਹਾਨੂੰ ਲੱਗਦਾ ਕਿ ਤੁਹਾਡੇ ਬੱਚੇ ਦਾ ਵਿਵਹਾਰ ਗਲਤ ਆ, ਚਾਹੇ ਉਹ ਸਕੂਲ ਦੇ ਵਿੱਚ ਆ ਚਾਹੇ ਉਹ ਘਰ ਦੇ ਵਿੱਚ ਆ, ਕਿ ਆਪਦੇ ਰਿਐਕਸ਼ਨ ਨੂੰ ਦੇਖੋ ਕਿ ਜਦੋਂ ਮੇਰਾ ਬੱਚਾ ਐਸ ਏ ਬੀ ਸੀ ਜੋ ਵੀ ਐਕਸ ਵਾਈ ਜ਼ੈਡ ਵਿਵਹਾਰ ਕਰਦਾ ਵਾ, ਮੇਰਾ ਰਿਐਕਸ਼ਨ ਕੀ ਹੁੰਦਾ? Because ਜਿਹੜਾ ਤੁਹਾਡਾ ਰਿਐਕਸ਼ਨ ਆ ਉਹ ਪ੍ਰੋਬਲਮ ਸੋਲਵ ਨਹੀਂ ਕਰਦਾ, ਪ੍ਰੋਬਲਮ ਨੂੰ ਜਾਂ ਤਾਂ ਉੱਦਾਂ ਦੀ ਰੱਖਦਾ ਜਾਂ ਪ੍ਰੋਬਲਮ ਨੂੰ ਵਧਾਉਂਦਾ। And most of the time ਜਿਹੜਾ ਪੇਰੈਂਟ ਦਾ ਰਿਐਕਸ਼ਨ ਆ ਉਹ ਪ੍ਰੋਬਲਮ ਨੂੰ ਵਧਾਉਂਦਾ ਵਾ। ਸੋ ਪਹਿਲਾਂ ਤਾਂ ਆਪਦੇ ਰਿਐਕਸ਼ਨ ਨੂੰ ਮੈਨੇਜ ਕਰੋ, ਆਪਦੇ ਰਿਐਕਸ਼ਨ ਨੂੰ ਕੈਲਕੂਲੇਟ ਕਰੋ, ਆਪਦੇ ਰਿਐਕਸ਼ਨ ਨੂੰ ਇਵੈਲੂਏਟ ਕਰੋ, ਕਿਉਂਕਿ ਸਾਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਅਸੀਂ ਵੀ ਰਿਐਕਟ ਕਰ ਰਹੇ ਹਾਂ। ਸਾਨੂੰ ਸਿਰਫ ਇਦਾਂ ਲੱਗਦਾ ਵਾ ਕਿ ਸਾਡਾ ਬੱਚਾ ਰਿਐਕਟ ਕਰ ਰਿਹਾ, ਉਹ ਬੱਚਾ ਕਿਸੇ ਦੇ ਮਾਰ ਰਿਹਾ ਵਾ ਜਾਂ ਸਕੂਲ ਦੇ ਵਿੱਚ ਬੁਰਾ ਵਿਵਹਾਰ ਕਰ ਰਿਹਾ, ਸਾਡਾ ਬੱਚਾ ਹੀ ਕਰ ਰਿਹਾ ਵਾ ਵਿਵਹਾਰ, ਸਾਡੇ ਵੱਲੋਂ ਸਾਨੂੰ ਲੱਗਦਾ ਕੁਝ ਨਹੀਂ ਹੋ ਰਿਹਾ। ਜੀ ਨਹੀਂ। ਸੋ ਜਦੋਂ ਮੈਂ ਪੇਰੈਂਟ ਨਾਲ ਕੰਮ ਕਰਦੀ ਹਾਂ, ਅਸੀਂ ਵੇਖਦੇ ਹਾਂ ਕਿ ਜਦੋਂ ਮੇਰੇ ਬੱਚੇ ਦਾ ਵਿਵਹਾਰ ਨਿਕਲਦਾ ਬਾਹਰ, ਜਦੋਂ ਮੇਰੇ ਬੱਚੇ ਦਾ ਰਿਐਕਸ਼ਨ ਬਾਹਰ ਨਿਕਲਦਾ, ਮੇਰਾ ਵੀ ਇੱਕ ਰਿਐਕਸ਼ਨ ਬਾਹਰ ਨਿਕਲਦਾ ਉਹਨੂੰ ਵੇਖ ਕੇ, ਉਹ ਮੇਰਾ ਰਿਐਕਸ਼ਨ ਕਿਹੋ ਜਿਹਾ ਹੁੰਦਾ। ਐਂਡ ਕਈ ਵਾਰ ਅਸੀਂ ਕਹਿੰਦੇ ਕਿ ਅਸੀਂ ਚੁੱਪ ਹੋ ਜਾਂਦੇ, ਉਹ ਵੀ ਇੱਕ ਰਿਐਕਸ਼ਨ ਆ, ਅਸੀਂ ਤਾਂ ਬੋਲਦੇ ਨਹੀਂ ਗੇ, ਅਸੀਂ ਰਿਐਕਟ ਹੀ ਨਹੀਂ ਕਰਦੇ। ਜੀ ਨਹੀਂ, ਤੁਹਾਡੀ ਐਨਰਜੀ, ਤੁਹਾਡੀ ਬਾਡੀ ਵਿੱਚੋਂ ਇੱਕ ਰਿਐਕਸ਼ਨ ਨਿਕਲਦਾ ਐਂਡ ਉਹ ਰਿਐਕਸ਼ਨ ਉਸ ਰਿਐਕਸ਼ਨ ਉਹ ਪ੍ਰੋਬਲਮ ਨੂੰ ਕਈ ਵਾਰ ਵਧਾ ਦਿੰਦਾ ਵਾ ਘਟਾਉਣ ਦੀ ਬਜਾਏ। ਸੋ ਆਪਦੇ ਵਿੱਚ ਇਹ ਵੇਖੋ ਕਿ ਜਦੋਂ ਮੇਰਾ ਬੱਚਾ ਫੋਰ ਐਗਜ਼ਾਮਪਲ you know ਇਸ ਟੀਵੀ ਦੀ ਲੈ ਲਓ ਕਿ ਮੇਰਾ ਬੱਚਾ ਟੀਵੀ ਨਹੀਂ ਬੰਦ ਕਰਦਾ, ਮੇਰਾ ਬੱਚਾ ਟੀਵੀ ਕਹਿੰਦਾ ਵੀ ਮੈਂ ਔਨ ਹੀ ਰੱਖਣਾ। ਜਦੋਂ ਮੇਰਾ ਬੱਚਾ ਟੀਵੀ ਜਦੋਂ ਮੈਨੂੰ ਕਿਹਾ ਵਾ ਟਾਈਮ ਤੇ ਨਹੀਂ ਬੰਦ ਕਰਦਾ ਤੇ ਮੇਰਾ ਬੱਚਾ ਰੋਂਦਾ, ਮੇਰਾ ਬੱਚਾ ਗੁੱਸੇ ਹੁੰਦਾ, ਮੇਰਾ ਰਿਐਕਸ਼ਨ ਕੀ ਆ, ਮੈਂ ਕਿਵੇਂ ਰਿਐਕਟ ਕਰਦਾ ਵਾਂ ਜਾਂ ਕਰਦੀ ਹਾਂ ਕਿ ਜਦੋਂ ਮੇਰਾ ਬੱਚਾ ਉਹ ਮੇਰੀ ਗੱਲ ਨਹੀਂ ਸੁਣਦਾ ਟੀਵੀ ਬੰਦ ਕਰਨ ਦੀ, ਕਿਉਂਕਿ ਅਸੀਂ ਉਹ ਰਿਐਕਸ਼ਨ ਨੂੰ ਵੀ ਓਨਾ ਹੀ ਤਵੱਜੋ ਦੇਣਾ ਉਸ ਸਿਚੁਏਸ਼ਨ ਦੇ ਵਿੱਚ, because ਉਹ ਰਿਐਕਸ਼ਨ ਵੀ ਉਸ ਸਿਚੁਏਸ਼ਨ ਨੂੰ ਜਾਂ ਤਾਂ ਬੈਟਰ ਬਣਾ ਰਿਹਾ ਜਾਂ ਖਰਾਬ ਬਣਾ ਰਿਹਾ ਵਾ। ਸੋ ਜਦੋਂ ਫੋਰ ਐਗਜ਼ਾਮਪਲ ਮੇਰਾ ਬੱਚਾ ਸਕੂਲ ਤੋਂ ਉਹਦੀ ਕੰਪਲੇਨ ਆਉਂਦੀ ਆ, ਮੇਰੇ ਬੱਚੇ ਦੇ ਵਿਵਹਾਰ ਦੀ ਕੰਪਲੇਨ ਆਉਂਦੀ ਕਿ ਗਲਤ ਵਿਵਹਾਰ ਕੀਤਾ, ਉਹ ਸੁਣ ਕੇ ਜਾਂ ਜਦੋਂ ਮੇਰੇ ਬੱਚੇ ਨਾਲ ਮੈਂ ਸਕੂਲ ਜਾਂਦੀ ਆ, ਉਹ ਚੀਜ਼ ਨੂੰ ਸੁਣ, ਮੇਰਾ ਵਿਵਹਾਰ, ਮੇਰਾ ਰਿਐਕਸ਼ਨ ਕੀ ਹੁੰਦਾ ਆਪਦੇ ਬੱਚੇ ਪ੍ਰਤੀ, ਮੈਂ ਉਸ ਚੀਜ਼ ਤਰੀਕੇ ਨਾਲ ਕਿਵੇਂ ਰਿਐਕਟ ਕਰਦੀ, ਮੈਂ ਉਹਨੂੰ ਕਿਵੇਂ ਸੁ- ਸੁਣਦੀ ਆ ਜਾਂ ਸੁਣਦਾ ਵਾਂ। ਸੋ ਇਹ ਜ਼ਰੂਰੀ ਆ, ਤੁਹਾਡਾ ਰਿਐਕਸ਼ਨ ਸਿਚੁਏਸ਼ਨ ਨੂੰ ਕੰਡਕਟ ਕਰਨ ਵਾਸਤੇ ਬੜਾ ਜ਼ਰੂਰੀ ਹੈ। ਸੋ ਆਪਦੇ ਰਿਐਕਸ਼ਨ ਨੂੰ ਕੰਡਕਟ ਕਰੋ, ਆਪਦੇ ਰਿਐਕਸ਼ਨ ਨੂੰ ਦੇਖੋ ਕਿ ਮੇਰਾ ਵੀ ਮੇਰਾ ਬੱਚਾ ਤਾਂ ਵਿਵਹਾਰ ਕਰ ਹੀ ਰਿਹਾ ਵਾ, ਮੇਰਾ ਬੱਚਾ ਤਾਂ ਰਿਐਕਟ ਕਰ ਹੀ ਰਿਹਾ, ਪਰ ਉਹਨੂੰ ਮੈਂ ਕਿਵੇਂ ਰਿਐਕਟ ਕਰ ਰਿਹਾ ਉਸ ਪ੍ਰੋਬਲਮ ਨੂੰ, ਮੇਰਾ ਰਿਐਕਸ਼ਨ ਕੀ ਆ? ਕਿਉਂਕਿ ਬੱਚੇ ਦਾ ਦਿਮਾਗ ਅਜੇ ਪ੍ਰੋਪਰ ਡਿਵੈਲਪ ਨਹੀਂ ਹੋਇਆ, ਸਾਡਾ ਪੂਰਾ ਡਿਵੈਲਪ ਆ। ਸੋ ਪਹਿਲਾਂ ਤਾਂ ਅਸੀਂ ਆਪ ਦੇ ਰਿਐਕਸ਼ਨ ਨੂੰ ਕੰਡਕਟ ਕਰਕੇ ਆਪ ਦੇ ਰਿਐਕਸ਼ਨ ਨੂੰ ਬਦਲਣਾ। I hope ਇਸ ਵੀਡੀਓ ਨੇ ਤੁਹਾਡੀ ਮਦਦ ਕੀਤੀ ਹੋਵੇਗੀ, ਪਰ ਪਲੀਜ਼ ਹਰ ਸਿਚੁਏਸ਼ਨ ਦੇ ਵਿੱਚ, ਜਿਹੜੀ ਸਿਚੁਏਸ਼ਨ ਤੁਹਾਨੂੰ ਆਪਦੇ ਬੱਚੇ ਦੀ ਬੁਰੀ ਲੱਗਦੀ ਜਾਂ ਉਹਦਾ ਵਿਵਹਾਰ ਬੁਰਾ ਲੱਗਦਾ, ਉਹਦੇ ਵਿੱਚ ਆਪ ਦਾ ਰਿਐਕਸ਼ਨ ਵੀ ਕੰਡਕਟ ਕਰੋ, ਆਪ ਦਾ ਵਿਵਹਾਰ ਵੀ ਕੰਡਕਟ ਕਰੋ। ਜਦੋਂ ਮੇਰਾ ਬੱਚਾ ਐਕਸ ਵਾਈ ਜ਼ੈਡ ਆ ਵਿਵਹਾਰ ਕਰਦਾ, ਉਦੋਂ ਮੇਰਾ ਕੀ ਰਿਐਕਸ਼ਨ ਹੁੰਦਾ ਉਸ ਬੱਚੇ ਪ੍ਰਤੀ, ਕਿਉਂਕਿ ਉਸ ਚੀਜ਼ ਤੋਂ ਪਤਾ ਤੁਹਾਨੂੰ ਲੱਗ ਜੂਗਾ ਕਿ ਪ੍ਰੋਬਲਮ ਕਿਉਂ ਵੱਧ ਰਹੀ ਆ। I hope ਇਸ ਵੀਡੀਓ ਨੇ ਤੁਹਾਡੀ ਮਦਦ ਕੀਤੀ ਹੋਵੇ। ਹੋਰ ਵੀ ਤੁਸੀਂ ਕੁਐਸਚਨਸ ਹੋਣ ਤਾਂ ਸਾਡੇ ਪੇਜ, ਫੇਸਬੁੱਕ ਪੇਜ ਤੇ ਪਾ ਸਕਦੇ ਹੋ, then ਅਸੀਂ ਕੋਸ਼ਿਸ਼ ਕਰਾਂਗੇ ਟਾਈਮ ਤੋਂ ਟਾਈਮ ਉਹਨਾਂ ਕੁਐਸਚਨਸ ਦੇ ਆਨਸਰ ਦਿੱਤੇ ਜਾਣ। Thank you everybody.